ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਤੁਹਾਡੇ ਨਾਮ ਬੋਲਦੇ ਹਾਂ ਤੇ ਫਿਰ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਤੇ ਮਲਕੀਤ ਭੈਣ ਜੀ ਨੇ ਲਿਖਿਆ ਏ ਕਿ ਆਪਾਂ ਅੱਜ ਨੀਮ ਵਾਲੀ ਵੀਡੀਓ ਪਾਈ ਸੀ ਨਿੰਮ ਦੇ ਪੱਤਿਆਂ ਦੀ, ਤੇ ਉਹਨਾਂ ਨੇ ਨਿੰਮ ਦੀਆਂ ਨਮੋਲੀਆਂ, ਤੁਹਾਡੇ ਨਿਮੋਲੀਆਂ ਆਂਹਦੇ ਹੋਣੇ, ਸਾਡੇ ਮੈਂ ਫਰੀਦਕੋਟ ਏਰੀਏ ਤੋਂ ਆ, ਮੇਰਾ ਪੇਕਾ ਪਿੰਡ ਫਰੀਦਕੋਟ ਏਰੀਏ ਦੇ ਵਿੱਚ ਆ, ਤੇ ਸਾਡੇ ਗਟੋਲੀਆਂ ਕਹਿੰਦੇ ਆ ਕਿ ਨਿੰਮ ਦੀਆਂ ਗਟੋਲੀਆਂ। ਤੇ ਮੇਰੀ ਵੀ ਸਹੇਲੀ ਦੇ ਘਰੇ ਨਿੰਮ ਸੀਗੀ ਤੇ ਅਸੀਂ ਤਾਂ ਨਿੰਮ ਦੇ ਉੱਪਰ ਚੜ੍ਹ ਕੇ ਰਹਿੰਦੀਆਂ, ਸਾਰਾ ਦਿਨ ਨਿੰਮ ਦੇ ਉੱਪਰ ਹੀ ਚੜ੍ਹੀਆਂ ਰਹਿੰਦੀਆਂ ਹੁੰਦੀਆਂ ਸੀਗੀਆਂ। ਤੇ ਬਹੁਤ ਜ਼ਿਆਦਾ ਸਾਰੇ ਹੱਸਦੇ ਕਿ ਨਿੰਮ ਦੇ ਉੱਪਰ ਹੀ ਬੈਠੀਆਂ ਰਹਿੰਦੀਆਂ। ਤੇ ਉਦੋਂ ਦੇਖ ਲਓ ਇਹੋ ਜਿਹੀਆਂ ਹੀ ਖੇਡਾਂ ਹੁੰਦੀਆਂ ਸੀ, ਕੋਈ ਫੋਨ ਨਹੀਂ ਸੀ ਹੁੰਦਾ, ਕੋਈ ਜ਼ਿਆਦਾ ਟੀਵੀ ਨਹੀਂ ਸੀ ਦੇਖਣ ਨੂੰ ਹੁੰਦਾ ਉਦੋਂ, ਬਸ ਥੋੜ੍ਹਾ ਬਹੁਤਾ ਟੀਵੀ ਦੇਖਦੇ। ਤੇ ਉਦੋਂ ਇਹ ਹੁੰਦਾ ਸੀ ਕਿ ਇੱਦਾਂ ਦੀਆਂ ਹੀ ਜ਼ਿਆਦਾ ਹਨਾ ਵਧੀਆ ਲੱਗਦੀਆਂ ਐਕਟੀਵਿਟੀ ਕਰਦੇ, ਉੱਪਰ ਚੜ੍ਹ ਕੇ ਬੈਠੇ ਰਹਿੰਦੇ, ਕੋਈ ਡਿੱਗਣ ਦਾ ਡਰ ਨਹੀਂ ਸੀ, ਜਮਾਂ ਸਿਖਰ ਤੇ ਚੜ੍ਹ ਜਾਣਾ ਸੀ। ਤੇ ਘਰਦਿਆਂ ਨੇ ਕਹਿਣਾ ਵੀ ਤੁਸੀਂ ਡਿੱਗ ਜਾਓਗੇ, ਕਹਿਣਾ ਨਹੀਂ ਨਹੀਂ, ਸਾਨੂੰ ਆਦਤ ਬਣੀ ਹੋਈ ਹੈ। ਤੇ ਬਹੁਤ ਜ਼ਿਆਦਾ ਮੈਨੂੰ ਜਦੋਂ ਨਿੰਮ ਦੇਖਦੀ ਹਾਂ ਤੇ ਮੈਨੂੰ ਯਾਦ ਆ ਜਾਂਦਾ ਕਿ ਮੇਰੀ ਸਹੇਲੀ ਘਰੇ ਅਸੀਂ ਵੀ ਸਾਰਾ ਦਿਨ ਨਿੰਮ ਤੇ ਹੀ ਚੜ੍ਹੀਆਂ ਰਹਿੰਦੀਆਂ। ਤੇ ਤੁਹਾਡਾ ਜਦੋਂ ਕਮੈਂਟ ਆਇਆ ਤੇ ਮੈਨੂੰ ਬਹੁਤ ਵਧੀਆ ਲੱਗਿਆ, ਮੈਨੂੰ ਵੀ ਆਪਦੀ ਪੁਰਾਣੀ ਯਾਦ ਤਾਜ਼ਾ ਹੋ ਗਈ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਕੁਲਦੀਪ ਕੌਰ ਫਿਰੋਜ਼ਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਲਖਵਿੰਦਰ ਲਖਵਿੰਦਰ ਕੌਰ ਕੌਂਕੇ ਪਿੰਡ ਤੋਂ, ਤੇ ਇਹਨਾਂ ਨੇ ਆਪਾਂ ਨੂੰ ਕਮੈਂਟ ਕੀਤਾ ਹੈ ਕਿ ਇਹਨਾਂ ਦੇ ਟੈਨਿੰਗ ਬਹੁਤ, ਇਹਨਾਂ ਦਾ ਪਹਿਲਾਂ ਵੀ ਇੱਕ ਦੋ ਵਾਰੀ ਮੈਸੇਜ ਆਇਆ ਆਪਾਂ ਨੂੰ, ਤੇ ਪਰ ਉਹੀ ਹੈ ਕਿ ਚਲੋ ਹਨਾ ਸਟੈਪ ਬਾय ਸਟੈਪ ਵੀਡੀਓ ਵੀ ਆਪਾਂ ਸਾਰਿਆਂ ਦੀ ਫਰਮਾਇਸ਼ ਤੇ ਹੀ ਬਣਾਉਣੇ ਆ, ਤੇ ਅੱਜ ਆਪਾਂ ਇਹਨਾਂ ਦੀ ਫਰਮਾਇਸ਼ ਪੂਰੀ ਕਰਦੇ ਆ। ਅੱਜ ਲਖਵਿੰਦਰ ਲਖਵੀਰ ਲਖਵੀਰ ਕੌਰ ਕੌਂਕੇ ਕਲਾਂ ਤੋਂ, ਤੇ ਇਹਨਾਂ ਦੀ ਫਰਮਾਇਸ਼ ਤੇ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਭੈਣ ਜੀ, ਤੁਹਾਡੀ ਫਰਮਾਇਸ਼ ਤੇ ਬਣਾ ਰਹੇ ਹਾਂ, ਲਖਵੀਰ ਕੌਰ ਕੌਂਕੇ ਕਲਾਂ ਤੋਂ। ਪ੍ਰੀਤ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ ਏ, ਆਇਲੀ ਸਕਿਨ। ਹਾਂਜੀ, ਤੁਸੀਂ ਵੀ ਯੂਜ਼ ਕਰ ਸਕਦੇ ਹੋ ਜੇ ਤੁਹਾਡੇ ਪਿੰਪਲ ਆਇਲੀ ਸਕਿਨ ਆ, ਤੁਸੀਂ ਵੀ ਜਿਹੜੀ ਆਪਾਂ ਰੈਮੇਡੀ ਦੱਸੀ ਆ ਨਿੰਮ ਵਾਲੀ, ਤੁਸੀਂ ਵੀ ਯੂਜ਼ ਕਰ ਸਕਦੇ ਹੋ, ਬਹੁਤ ਵਧੀਆ ਚੀਜ਼ ਆ। ਇੱਕ ਆਯੁਰਵੈਦਿਕ ਚੀਜ਼ ਉਹ, ਉਹਦੇ ਵਿੱਚ ਕੋਈ ਸਾਈਡ ਇਫੈਕਟ ਨਹੀਂ ਗਾ। ਤੇ ਹਾਂਜੀ ਭੈਣ ਜੀ, ਮਲਕੀਤ ਭੈਣ ਜੀ ਦਾ ਕਮੈਂਟ ਆਇਆ ਕਿ ਹਨਾ ਕੰਮ ਫਿਰ ਇਦਾਂ ਹੀ ਆ ਭੈਣ ਜੀ, ਜਦੋਂ ਮਿਸਤਰੀ ਲੱਗੇ ਹੋਣ, ਮੈਨੂੰ ਪਤਾ ਹੈ ਕਿ ਘਰੇ ਕਿੰਨੇ ਕੰਮ ਹੁੰਦੇ ਆ ਤੇ ਬਹੁਤ ਔਖਾ ਹੈ। ਤੇ ਤੁਸੀਂ ਅੱਛਾ ਕੈਨੇਡਾ ਜਾਣਾ ਹੈ, ਚਲੋ ਜੀ ਵਧੀਆ ਤੰਦਰੁਸਤੀ ਨਾਲ ਤੁਸੀਂ ਜਾਓ ਕੈਨੇਡਾ, ਤੇ ਆਪਾਂ ਹੀ ਅਰਦਾਸ ਕਰਦੇ ਹਾਂ ਤੁਹਾਡੇ ਵਾਸਤੇ।
ਤੇ ਵੀਰਪਾਲ ਵੀਰਪਾਲ ਸਿੱਧੂ, ਇਸ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ ਹੈ। ਇਹਨਾਂ ਨੇ ਦੋ ਵਾਰ ਕਮੈਂਟ ਕੀਤਾ ਹੈ। ਵੀਰਪਾਲ ਕੌਰ, ਜ਼ਿਲ੍ਹਾ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। ਤੇ ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਹਾਂਜੀ, ਨੀਮ, ਗੁਲਾਬ ਜਲ ਤੇ ਐਲੋਵੀਰਾ ਤਿੰਨੋਂ ਚੀਜ਼ਾਂ ਆਪਾਂ ਮਿਕਸ ਕਰਕੇ ਲਗਾਉਣੀਆਂ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਮਨਦੀਪ ਕੌਰ ਤਰਨ ਤਾਰਨ ਤੋਂ, ਤੇ ਇਹਨਾਂ ਨੇ ਲਿਖਿਆ ਵੀ ਨੱਕ ਦੇ ਉੱਪਰ ਇਹਨਾਂ ਦੇ ਦਾਣੇ ਦਾਣੇ ਹੋ ਗਏ। ਹਾਂਜੀ, ਤੁਸੀਂ ਵੀ ਟਰਾਈ ਕਰ ਸਕਦੇ ਹੋ, ਜਿਹੜੀ ਆਪਾਂ ਨਿੰਮ ਦੇ ਪੱਤਿਆਂ ਵਾਲੀ ਤੁਹਾਨੂੰ ਰੈਮੇਡੀ ਦੱਸੀ ਆ, ਤੁਸੀਂ ਵੀ ਟਰਾਈ ਕਰ ਸਕਦੇ ਹੋ, ਕਿਉਂਕਿ ਕੋਈ ਵੀ ਦਾਣੇ ਵਗੈਰਾ ਹੋ ਜਾਂਦੇ ਆ, ਪਿੰਪਲ ਆ, ਕੁਝ ਵੀ ਆ, ਸਾਰੀਆਂ ਪ੍ਰੋਬਲਮਾਂ ਦਾ ਹੱਲ ਆਪਾਂ ਨੂੰ ਪਤਾ ਹੀ ਹੈ ਜੀ, ਨਿੰਮ ਕਿੰਨੀ ਵਧੀਆ ਚੀਜ਼ ਆ, ਤੇ ਤੁਸੀਂ ਵੀ ਟਰਾਈ ਕਰ ਸਕਦੇ ਹੋ। ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਪਲਵਿੰਦਰ ਕੌਰ ਅੰਮ੍ਰਿਤਸਰ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਹਰਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ ਰਾਏਕੋਟ ਤੋਂ, ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਆਪਾਂ ਕਰਦੇ ਹਾਂ ਰੈਮੇਡੀ ਸ਼ੁਰੂ। ਆਪਾਂ ਕੋਸ਼ਿਸ਼ ਤਾਂ ਵੈਸੇ ਇਹੀ ਕੀਤੀ ਹੈ ਕਿ ਆਪਾਂ ਸਾਰਿਆਂ ਦੇ ਨਾਮ ਬੋਲੇ ਆ, ਤੇ ਬਾਕੀ ਚਲੋ ਜੇ ਕੋਈ ਰਹਿ ਗਿਆ ਤਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਆਪਾਂ ਦਹੀਂ ਲੈ ਲਿਆ, ਗਾੜੇ ਵਾਲਾ ਦਹੀਂ ਹੈ ਇਹ, ਖੱਟਾ ਦਹੀਂ ਗਾੜਾ। ਤੇ ਲਖਵੀਰ ਭੈਣ ਜੀ, ਤੁਹਾਡੀ ਫਰਮਾਇਸ਼ ਤੇ ਕੌਂਕੇ ਵਾਲਿਆਂ ਦੇ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਇੱਕ ਚਮਚਾ ਆਪਾਂ ਦਹੀਂ ਦਾ ਪਾ ਲਿਆ ਇਹਦੇ ਵਿੱਚ, ਤੇ ਇਹਦੇ ਵਿੱਚ ਆਪਾਂ ਥੋੜੀ ਜਿਹੀ ਹਲਦੀ ਪਾ ਲੈਣੀ। ਹਲਦੀ ਤੁਸੀਂ ਜ਼ਿਆਦਾ ਨਹੀਂ ਪਾਉਣੀ, ਥੋੜੀ ਜਿਹੀ ਹਲਦੀ ਪਾਉਣੀ, ਇੱਕ ਚੁਟਕੀ ਭਰ ਕੇ ਹਲਦੀ ਦੀ ਪਾਉਣੀ ਆ। ਤੇ ਆਹ ਆਪਾਂ ਇੱਕ ਚਮਚਾ ਬੇਸਣ ਪਾ ਲਿਆ। ਤੇ ਆਹ ਦੇਖੋ ਜੀ ਨਿੰਬੂ, ਆਪਾਂ ਨਿੰਬੂ ਪਾ ਲਿਆ ਵਿੱਚ, ਬਸ ਦੋ ਤਿੰਨ ਬੂੰਦਾਂ ਹੀ ਪਾਉਣੀਆਂ। ਜੇ ਤੁਹਾਨੂੰ ਨਿੰਬੂ ਨਹੀਂ ਸੂਟ ਕਰਦਾ ਤੇ ਤੁਸੀਂ ਉਹਦੇ ਵਾਸਤੇ ਗੁਲਾਬ ਜਲ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ। ਕਿਉਂਕਿ ਆਏ ਨਾ ਵੀ ਕਈਆਂ ਦੀ ਸਕਿਨ ਜ਼ਿਆਦਾ ਸੈਂਸਿਟਿਵ ਹੁੰਦੀ ਆ, ਉਹਦੇ ਕਰਕੇ ਨਿੰਬੂ ਨਹੀਂ ਸੂਟ ਕਰਦਾ, ਤੇ ਤੁਸੀਂ ਗੁਲਾਬ ਜਲ ਵੀ ਪਾ ਸਕਦੇ ਹੋ।
ਤੇ ਤੁਹਾਡੀ ਟੈਨਿੰਗ ਜੋ ਵੀ ਹੈ ਤੁਹਾਡੇ ਚਿਹਰੇ ਦੇ ਉੱਪਰ ਇੱਕਦਮ ਕਲੀਨ ਹੋ ਜੂ, ਤੁਹਾਡਾ ਚਿਹਰਾ ਗਲੋਇੰਗ ਸਕਿਨ ਹੋ ਜੂਗੀ ਤੁਹਾਡੀ। ਤੇ ਗਰਮੀ ਦੇ ਵਿੱਚ ਟੈਨਿੰਗ ਹੋਣਾ ਇੱਕ ਨਾਰਮਲ ਜਿਹੀ ਗੱਲ ਆ, ਕਿਉਂਕਿ ਧੁੱਪ ਬਹੁਤ ਜ਼ਿਆਦਾ ਏ, ਇਸ ਕਰਕੇ ਨਾ ਬਹੁਤ ਲੋਕਾਂ ਨੂੰ ਟੈਨਿੰਗ ਦੀ ਪ੍ਰੋਬਲਮ ਹੋਈ ਪਈ ਆ। ਤੇ ਤੁਹਾਡੀ ਸਕਿਨ ਇੱਕਦਮ ਸਾਫ਼ ਹੋ ਜੂਗੀ। ਤੁਸੀਂ ਇਹਨੂੰ ਡੇਲੀ ਵੀ ਲਗਾ ਸਕਦੇ ਹੋ, ਇਹਦਾ ਕੋਈ ਸਾਈਡ ਇਫੈਕਟ ਨਹੀਂਗਾ। ਤੁਸੀਂ ਡੇਲੀ ਲਗਾਓਗੇ ਤਾਂ ਤੁਹਾਡੇ ਬਹੁਤ ਜਲਦੀ ਠੀਕ ਹੋ ਜੂਗੀ। ਤੇ ਬਹੁਤ ਵਧੀਆ ਲੱਗ ਰਿਹਾ ਜੀ, ਠੰਡਾ ਠੰਡਾ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਤੇ ਹਾਂਜੀ, ਆਪਾਂ ਪੂਰੇ ਚਿਹਰੇ ਦੇ ਉੱਪਰ ਲਗਾ ਲਿਆ ਤੇ ਇਹਨੂੰ ਆਪਾਂ ਪੰਦਰਾਂ ਵੀਹ ਮਿੰਟ ਲਗਾ ਕੇ ਛੱਡ ਦੇਣਾ ਹੈ। ਆਪਾਂ ਆਰਾਮ ਦੇ ਨਾਲ ਬੈਠ ਜਾਣਾ। ਹੁਣ ਤਾਂ ਐਂ ਵੀ ਪੱਖੇ ਥੱਲੇ, ਏਸੀ ਥੱਲੇ ਬੈਠੇ ਹੋ, ਗਰਮੀ ਬਹੁਤ ਜ਼ਿਆਦਾ ਹੈ, ਪੱਖੇ ਥੱਲੇ ਵੀ ਵੈਸੇ ਪਸੀਨਾ ਆਉਂਦਾ ਹੈ ਨਾ, ਤੇ ਏਸੀ ਥੱਲੇ ਬੈਠ ਕੇ ਤੇ ਪੰਦਰਾਂ ਵੀਹ ਮਿੰਟ ਤੁਸੀਂ ਇਹਨੂੰ ਲਗਾ ਕੇ ਰੱਖਣਾ ਹੈ। ਤੇ ਫਿਰ ਉਸ ਤੋਂ ਬਾਅਦ ਆਪਾਂ ਵਾਸ਼ ਕਰਕੇ ਤੁਹਾਨੂੰ ਦਿਖਾਉਂਦੇ ਆ। ਤੇ ਪੰਦਰਾਂ ਵੀਹ ਮਿੰਟ ਆਪਾਂ ਰੱਖਦੇ ਆ, ਜਦੋਂ ਸੁੱਕ ਜੂਗਾ ਤੇ ਇਹਨੂੰ ਇਸ ਤਰੀਕੇ ਦੇ ਨਾਲ ਲਾਹੁਣਾ ਹੈ ਆਪਾਂ, ਇੱਦਾਂ ਥੋੜ੍ਹਾ ਥੋੜ੍ਹਾ ਐ ਮਸਲ ਮਸਲ ਕੇ। ਜਦੋਂ ਸੁੱਕ ਗਿਆ ਤੇ ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਆਊਗਾ, ਤੁਹਾਡੇ ਫੇਸ ਤੇ ਗਲੋ ਵੀ ਬਹੁਤ ਆ ਜਾਊਗਾ, ਤੁਹਾਡੀ ਟੈਨਿੰਗ ਵੀ ਦੂਰ ਹੋ ਜਾਊਗੀ। ਤੇ ਤੁਸੀਂ ਦੇਖਿਓ, ਇੱਕ ਦੋ ਵਾਰੀ ਟਰਾਈ ਕਰੋਗੇ ਨਾ ਤੁਸੀਂ, ਤੁਹਾਨੂੰ ਲੱਗੂਗਾ ਕਿ ਬਹੁਤ ਜ਼ਿਆਦਾ ਫਰਕ ਪੈ ਰਿਹਾ ਚਿਹਰੇ ਦਾ। ਤੇ ਤੁਸੀਂ ਡੇਲੀ ਲਗਾਉਂਦੇ ਰਹੋ ਤੇ ਫਿਰ ਦੇਖਿਓ ਤੁਸੀਂ ਕਮਾਲ ਇਸ ਚੀਜ਼ ਦਾ, ਠੀਕ ਹੈ। ਤੇ ਆਪਾਂ ਵਾਸ਼ ਕਰਕੇ ਤੁਹਾਨੂੰ ਪੰਦਰਾਂ ਮਿੰਟ ਵੀਹ ਮਿੰਟ ਲਗਾ ਕੇ ਫਿਰ ਤੁਹਾਨੂੰ ਮਿਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਤੇ ਹਾਂਜੀ, ਆਪਾਂ ਵਾਸ਼ ਕਰੇ ਆ ਫੇਸ ਨੂੰ, ਆਪਾਂ ਪੰਦਰਾਂ ਮਿੰਟ ਲਗਾ ਕੇ ਰੱਖ ਲਿਆ ਸੀਗਾ ਤੇ ਫਿਰ ਉਹ ਮਤਲਬ ਇਦਾਂ ਹੋ ਗਿਆ ਕਿ ਸੁੱਕ ਗਿਆ। ਜ਼ਿਆਦਾ ਨਹੀਂ ਆਪਾਂ ਕਹਿ ਸਕਦੇ, ਬਾਹਲਾ ਵੀ ਨਹੀਂ ਸੀ ਸੁੱਕਾ, ਤੁਸੀਂ ਵੀਹ ਮਿੰਟ ਵੀ ਲਗਾ ਸਕਦੇ ਹੋ। ਤੇ ਮੇਰਾ ਥੋੜ੍ਹਾ ਜਿਹਾ ਗਿੱਲਾ ਸੀਗਾ, ਪਰ ਉੱਪਰੋਂ ਮੈਨੂੰ ਇਦਾਂ ਲੱਗ ਰਿਹਾ ਸੀ ਕਿ ਸੁੱਕ ਗਿਆ ਏ ਤੇ ਗਿੱਲਾ ਸੀਗਾ। ਤੇ ਜਦੋਂ ਸੁੱਕ ਗਿਆ ਥੋੜ੍ਹਾ, ਤੁਹਾਨੂੰ ਲੱਗਿਆ ਵੀ ਇਦਾਂ ਫੇਸ ਨੂੰ ਸੁੱਕ ਗਿਆ, ਫਿਰ ਤੁਸੀਂ ਇਦਾਂ ਦਾ ਕਰਕੇ ਇਦਾਂ ਦਾ ਕਰਕੇ ਉਹਨੂੰ ਉਤਾਰ ਦਿਓ ਤੇ ਠੰਡੇ ਪਾਣੀ ਨਾਲ ਫੇਸ ਧੋ ਲਿਓ ਤੇ ਬਹੁਤ ਹੀ ਜ਼ਿਆਦਾ ਵਧੀਆ ਤੇ ਗਲੋ ਵੀ ਆਊਗਾ, ਤੁਹਾਡੀ ਟੈਨਿੰਗ ਟੂਨਿੰਗ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਚੱਕੀ ਜਾਊਗੀ। ਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਆਪਾਂ ਤੁਹਾਡੀ ਫਰਮਾਇਸ਼ ਤੇ ਹੀ ਲੱਖ ਲਖਵੀਰ ਲਖਵੀਰ ਕੌਂਕੇ, ਸੌਰੀ ਮੈਂ ਭੁੱਲ ਗਈ, ਕਮੈਂਟ ਥੱਲੇ ਹੋ ਗਿਆ ਨਾ। ਲਖਵੀਰ ਕੌਂਕੇ, ਤੁਹਾਡੀ ਫਰਮਾਇਸ਼ ਤੇ ਆਪਾਂ ਵੀਡੀਓ ਬਣਾਈ ਆ ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਸਟੇਟਸ ਲਾ ਦਿਓ, ਪਲੀਜ਼ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਿਉਂਕਿ ਆਏ ਆ ਕਿ ਆਪਾਂ ਇੰਨੀ ਮਿਹਨਤ ਕਰਦੇ ਹਾਂ ਨਾ, ਗਰਮੀ ਬਹੁਤ ਜ਼ਿਆਦਾ ਏ ਤੇ ਆਪਾਂ ਨੂੰ ਆਏ ਹੁੰਦਾ ਕਿ ਆਪਾਂ ਚਲੋ ਜੋ ਵੀ ਆਪਾਂ ਨੂੰ ਤੁਸੀਂ ਕਮੈਂਟ ਕਰਦੇ ਹੋ, ਆਪਾਂ ਤੁਹਾਡੀ ਫਰਮਾਇਸ਼ ਤੇ ਵੀਡੀਓ ਬਣਾਉਣੇ ਆ, ਤੇ ਤੁਸੀਂ ਇੰਨਾ ਕੀ ਕੰਮ ਕਰਿਆ ਕਰੋ ਸਾਡੇ ਵਾਸਤੇ, ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਪਲੀਜ਼, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਰਿਸ਼ਤੇਦਾਰਾਂ ਨੂੰ ਵੀ ਕਹਿ ਦਿਓ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ, ਸ਼ੇਅਰ ਕਰ ਦਿਆ ਕਰੋ ਵੀਡੀਓ ਵੱਧ ਤੋਂ ਵੱਧ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ। ਤੁਹਾਨੂੰ ਪ੍ਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤਰੱਕੀਆਂ ਬਖਸ਼ੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਤੇ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।